ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜਿੰਨੇ ਵੀ ਸਾਰੇ ਭਰਾ Star kabutarbaz channel ਦੇ ਰਾਹੀਂ Live ਜਿਹੜੇ ਬੈਠੇ ਆ, ਪਹਿਲਾਂ ਤਾਂ ਉਹਨਾਂ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਜੀ ਬਹੁਤ ਬਹੁਤ। ਔਰ ਬਾਜੀ ਚੱਲਦੀ ਮੇਰੇ ਵੀਰੋ, ਲੁਧਿਆਣਾ ਜ਼ਿਲ੍ਹਾ, ਪਿੰਡ ਲੰਮਾ ਜੱਟਪੁਰੇ ਦੀ ਧਰਤੀ ਹੈ। ਔਰ ਮੈਂ ਇਸ Live ਦੇ ਜ਼ਰੀਏ ਜਿੰਨੇ ਵੀ ਸਾਰੇ ਸਤਿਕਾਰਯੋਗ ਵੀਰ ਸ਼ੌਂਕੀ ਆ ਮੇਰੇ ਵੀਰੋ, ਕਿ ਸਾਡੀਆਂ ਵਿਰਾਸਤੀ ਖੇਡਾਂ ਦੇ ਜਿੰਨੇ ਵੀ ਸਾਰੇ ਸ਼ੌਂਕ ਰੱਖਦੇ ਆ ਮੇਰੇ ਵੀਰ, ਔਰ ਮੈਂ ਉਹਨਾਂ ਵੀਰਾਂ ਨੂੰ, ਮੇਰੇ ਜਿਹੜੇ ਉੱਪਰ ਬੈਠੇ ਆ ਸਤਿਕਾਰਯੋਗ ਪਲੇਅਰ, ਸੀਨੀਅਰ ਤੋਂ ਸੀਨੀਅਰ ਪਲੇਅਰ, ਮੈਂ ਉਹਨਾਂ ਵੱਲੋਂ ਇੱਕ ਨਿੱਕੀ ਜਿਹੀ ਬੇਨਤੀ ਕਰਦਾ। ਸੋ ਆਲ ਇੰਡੀਆ ਨੂੰ, ਰੰਗਲੇ ਪੰਜਾਬ ਦੇ ਵਿੱਚ ਜਿੰਨੀਆਂ ਪੰਜਾਬ ਦੀਆਂ ਇਹ ਵਿਰਾਸਤੀ ਖੇਡਾਂ ਹੁੰਦੀਆਂ ਮੇਰੇ ਵੀਰੋ, ਮੈਂ ਉਹਨਾਂ ਨੂੰ Live ਦੇ ਜ਼ਰੀਏ ਬੇਨਤੀ ਕਰਦਾ, ਇੱਕ ਸੌ ਮੈਂਬਰੀ ਕਮੇਟੀ ਬਣਨ ਜਾ ਰਹੀ ਹੈ। ਔਰ ਮੇਰੀ ਉਹਨਾਂ ਉਹਨਾਂ ਵੀਰਾਂ ਨੂੰ ਬੇਨਤੀ ਹੈ ਜਿਹੜੇ ਵੀ ਆਪਦੇ ਆਪਦੇ ਇਲਾਕੇ ਦੇ ਵਿੱਚ ਸੀਨੀਅਰ ਭਰਾਵਾਂ ਨੂੰ ਜਾਣਦੇ ਆ, ਜਿਹੜੇ ਉਹਨਾਂ ਨੂੰ ਜਾਣਦੇ ਆ ਕਿ ਵਾਕਈ ਇਹ ਮਾੜੇ ਟਾਈਮ ਦੇ ਵਿੱਚ ਵੀ ਖੜਦੇ ਆ ਔਰ ਚੰਗੇ ਟਾਈਮ ਦੇ ਵਿੱਚ ਵੀ ਖੜਦੇ ਆ, ਔਰ ਚੰਗੇ ਇਨਸਾਨਾਂ ਨਾਲ ਖੜਦੇ ਔਰ ਮਾੜਿਆਂ ਦਾ ਵੀ ਸਾਥ ਦਿੰਦੇ ਆ। ਸੋ ਮੇਰੀ ਬੇਨਤੀ ਹੈ ਹਰ ਇੱਕ ਜ਼ਿਲ੍ਹੇ ਨੂੰ, ਚਾਹੇ ਕੋਈ ਅੰਮ੍ਰਿਤਸਰ ਜ਼ਿਲ੍ਹਾ, ਚਾਹੇ ਕੋਈ ਜਲੰਧਰ ਹੋਵੇ, ਚਾਹੇ ਕੋਈ ਮੇਰੇ ਵੀਰੋ ਲੁਧਿਆਣੇ ਜ਼ਿਲ੍ਹੇ ਦਾ ਕੋਈ ਨਾ ਕੋਈ ਹੋਵੇ, ਚਾਹੇ ਬਠਿੰਡਾ ਜ਼ਿਲ੍ਹਾ, ਚਾਹੇ ਫਿਰੋਜ਼ਪੁਰ, ਚਾਹੇ ਮਾਨਸਾ, ਐਨੀਵੇ ਕੋਈ ਵੀ ਜ਼ਿਲ੍ਹਾ ਹੋਵੇ, ਹਰ ਇੱਕ ਜ਼ਿਲ੍ਹੇ ਦੇ ਵਿੱਚੋਂ ਦਸ ਮੈਂਬਰ ਜਿਹੜੇ ਚੁਣੇ ਜਾਣਗੇ। ਇਹ ਹੋਰ ਕਿਸੇ ਨੇ ਨਹੀਂ ਚੁਣਨੇ, ਇਹ ਆਪਾਂ ਹੀ ਚੁਣਨੇ ਆ ਸਾਰੇ ਭਰਾਵਾਂ ਨੇ। ਜੇ ਅੰਮ੍ਰਿਤਸਰ ਜ਼ਿਲ੍ਹਾ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜੇ ਪ੍ਰਬੰਧਕ ਵੀਰ ਬਾਜ਼ੀਆਂ ਕਰਾਉਂਦੇ ਨੇ ਜਾਂ ਫਿਰ ਬਾਜ਼ੀਆਂ ਛੱਡਦੇ ਨੇ, ਇਹ ਉਹਨਾਂ ਭਰਾਵਾਂ ਦੀ ਸਹਿਮਤੀ ਦੇ ਨਾਲ ਹਰ ਇੱਕ ਜ਼ਿਲ੍ਹੇ ਦੇ ਵਿੱਚ ਦਸ ਮੈਂਬਰੀ ਕਮੇਟੀ ਬਣੂਗੀ। ਔਰ ਉੱਪਰਲੇ ਪਾਸੇ ਜਿਹੜੇ ਸਾਡੇ ਸਤਿਕਾਰਯੋਗ ਸੀਨੀਅਰ ਭਰਾ ਬੈਠੇ ਆ, ਉਹਨਾਂ ਵੱਲੋਂ ਸੌ ਮੈਂਬਰੀ ਕਮੇਟੀ ਬਣੇਗੀ ਮੇਰੇ ਵੀਰੋ। ਸੋ ਸਾਰਾ ਭਰਾਵਾਂ ਨੂੰ ਬੇਨਤੀ ਹੈ, ਆਪਾਂ ਵੱਧ ਚੜ੍ਹ ਕੇ ਇਹਨਾਂ ਭਰਾਵਾਂ ਦਾ ਸਾਥ ਦਈਏ, ਕਿਉਂਕਿ ਇਸ ਸੰਘਰਸ਼ ਦੇ ਵਿੱਚ ਆਪਣਾ ਸਾਰਿਆਂ ਭਰਾਵਾਂ ਦਾ ਸਹਿਯੋਗ ਹੈ, ਮਾਤਾ ਬਜ਼ੁਰਗਾਂ ਦਾ ਸਹਿਯੋਗ ਹੈ, ਔਰ ਸਾਡੀਆਂ ਵਿਰਾਸਤੀ ਖੇਡਾਂ ਨੂੰ ਬਚਾਇਆ ਜਿਨ੍ਹਾਂ ਨੇ, ਉਹਨਾਂ ਦੇ ਵੀ ਵੱਡੇ ਯੋਗਦਾਨ ਹੈ ਮੇਰੇ ਵੀਰੋ। ਸੋ ਆਪਾਂ ਸਾਰੇ ਭਰਾ ਮੇਰੇ ਆਪੋ ਆਪਣੀ ਡਿਊਟੀ ਅੱਜ ਤੋਂ ਹੀ ਸਟਾਰਟ ਕਰ ਦਈਏ। ਹਰ ਇੱਕ ਜ਼ਿਲ੍ਹੇ ਦੇ ਵਿੱਚ ਦਸ ਮੈਂਬਰ ਉਹ ਤਿਆਰ ਕਰਕੇ ਲੈ ਕੇ ਪੁੱਜੋ ਜਿਹੜੇ ਤੁਹਾਨੂੰ ਪਤਾ ਕਿ ਬਾਜ਼ੀਆਂ ਦੇ ਵਿੱਚ ਇਨਸਾਫ ਕਰਦੇ ਆ, ਮਾੜੇ ਦੇ ਨਾਲ ਸਾਥ ਦਿੰਦੇ ਆ ਔਰ ਚੰਗੇ ਦੇ ਨਾਲ ਸਾਥ ਦਿੰਦੇ ਆ। ਔਰ ਇਹਨਾਂ ਭਰਾਵਾਂ ਨੂੰ Live ਦੇ ਜ਼ਰੀਏ ਮੇਰੀ ਬੇਨਤੀ ਹੈ, ਸੋ ਜਿਹੜੇ ਮੇਰੇ ਉੱਪਰ ਬੈਠੇ ਆ ਸੀਨੀਅਰ ਭਰਾ, ਜਿਹੜੀ ਕਮੇਟੀ ਬਣ ਚੁੱਕੀ ਹੈ, ਉਹਨਾਂ ਨੇ ਇੱਕ ਕਮੇਟੀ ਉਹਨਾਂ ਤੋਂ ਉੱਪਰ ਹੋਰ ਬਣਾਉਣੀ ਆ ਮੇਰੇ ਵੀਰੋ। ਸੋ ਕਰ ਲਿਓ ਨੋਟ, ਸੌ ਮੈਂਬਰੀ ਕਮੇਟੀ ਬਣੇਗੀ ਤੇ ਹਰ ਇੱਕ ਜ਼ਿਲ੍ਹੇ ਦੇ ਵਿੱਚੋਂ ਦਸ ਦਸ ਮੈਂਬਰ ਜਿਹੜੇ ਚੁਣੇ ਜਾਣਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।